ਹਲਕਾ ਖੇਮਕਰਨ ਅਧੀਨ ਪੈਂਦੇ ਸਰਹੱਦੀ ਪਿੰਡ ਮੀਆਂਵਾਲਾ ਵਿਖੇ ਡਿਫੈਂਸ ਨਹਿਰ ਦਾ ਬੰਨ ਟੁੱਟਣ ਕਾਰਨ ਹਜ਼ਾਰਾਂ ਏਕੜ ਫਸਲ ਇਸ ਦੀ ਮਾਰ ਹੇਠ ਆ ਗਈ। ਜਾਣਕਾਰੀ ਦਿੰਦੇ ਹੋਏ ਕਿਸਾਨਾਂ ਨੇ ਦੱਸਿਆ ਕਿ ਬੰਨ ਦੀ ਹਾਲਤ ਨੂੰ ਵੇਖਦੇ ਹੋਏ ਉਹਨਾਂ ਵੱਲੋਂ ਲਗਾਤਾਰ ਇਸ ਬੰਨ ਦੀ ਮੁਰੰਮਤ ਕੀਤੀ ਜਾ ਰਹੀ ਸੀ, ਪਰ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਇਹ ਬੰਨ ਟੁੱਟ ਗਿਆ ਤੇ 10 ਤੋਂ 15 ਫੁੱਟ ਦਾ ਪਾੜ ਪੈ ਗਿਆ। ਉਧਰ ਪ੍ਰਸ਼ਾਸਨ ਵੱਲੋਂ ਕਿਸਾਨਾਂ ਦਾ ਪੂਰਾ ਸਾਥ ਦਿੱਤਾ ਜਾ ਰਿਹਾ ਹੈ, ਜਦਕਿ ਇਸ ਬਾਰੇ ਪਤਾ ਚੱਲਦੇ ਹੀ ਹਲਕਾ ਵਿਧਾਇਕ ਸਰਵਣ ਸਿੰਘ ਧੁੰਨ ਵੀ ਮੌਕੇ ਤੇ ਪਹੁੰਚ ਗਏ।
ਬਾਤ ਕरें ਸਰਪੰਚ ਸਾਹਿਬ, ਬੜੀ ਮੰਦਭਾਗੀ ਘਟਨਾ, ਬੰਨ ਟੁੱਟ ਗਿਆ ਜੀ।
ਬਹੁਤ ਬਹੁਤ ਬੰਦ ਬਾਲ 3 ਦਿਨ ਹੋ ਗਏ ਅੱਜ ਖਪਣ ਡਏ ਆ ਜੀ। ਬਹੁਤ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਸੀ, ਤਾਂ ਟਾਵਰ ਥੱਲੇ ਬੈਠੇ 2 ਕਿੱਲੇ ਪਰਾਂ, ਤੇ ਰਾਤ ਵੀ ਸਾਰੀ ਰਾਤ 20 25 ਬੰਦੇ ਇੱਥੇ ਰਹੇ ਆ, ਤੇ ਹੁਣ ਉਦੋਂ ਹੀ ਪਤਾ ਲੱਗਾ ਸਾਰਾ ਪੰਜ ਸੱਤ ਕਰਮਾ ਗਿਰ ਗਿਆ ਥੱਲੇ।
ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚਿਆ ਵਾ ਮੌਕੇ ਤੇ?
ਨਹੀਂ, ਪ੍ਰਸ਼ਾਸਨ ਅਜੇ ਤੱਕ ਨਹੀਂ ਪਹੁੰਚਿਆ। ਬੀਐਸਐਫ ਬਹੁਤ ਮਦਦ ਕਰਨ ਰਹੀ ਹੈ।
ਠੀਕ ਹੈ ਜੀ।
ਹਾਂ, ਬੀਐਸਐਫ, ਪ੍ਰਸ਼ਾਸਨ ਵੀ ਚਲੋ ਆ ਜਾਏਗਾ, ਉਹਨਾਂ ਨੇ ਕਿਆ ਕਰਨਾ ਕਰਨਾ, ਜੋ ਕਰਨਾ ਸੰਗਤ ਨੇ ਹੀ ਕਰਨਾ ਆ।
ਅੱਛਾ ਜੀ।
ਹੁਣ ਜਿਹੜਾ ਨਾ ਕੰਟਰੋਲ 'ਚ ਵੈਸੇ ਹੋ ਗਿਆ ਪਾਣੀ ਬਹੁਤ ਜ਼ਿਆਦਾ।
ਕਰਦੇ ਆ ਪੂਰਾ ਸਾਹਿਬ, ਬੜੀ ਮੰਦਭਾਗੀ ਘਟਨਾ ਜੀ ਆਹ ਤਾਂ ਜਿਹੜਾ ਬੰਨ ਟੁੱਟ ਗਿਆ ਜੀ ਆਪਣੇ ਪਿੰਡ ਮੀਆਂਵਾਲ।
ਹਾਂਜੀ, ਘਟਨਾ ਤਾਂ ਹੈ ਜੀ। ਬੜੇ ਵਿਚਾਰਿਆਂ ਦੀ, ਕਿਸਾਨਾਂ ਦੀ ਦਿਨ ਰਾਤ ਦੀ ਮਿਹਨਤ ਸੀ ਤੇ ਰਾਤਾਂ ਨੂੰ ਵੀ ਜਾ ਕੇ ਬੀਐਸਐਫ ਸੰਯੋਗ ਦਿੰਦੀ ਸੀ, ਵਿਚਾਰਿਆਂ ਨੇ ਡੱਕਿਆ ਸੀ, ਪਰ ਇੱਥੋਂ ਦੂਜਾ ਬੰਨ ਟੁੱਟ ਗਿਆ ਤੇ ਹੁਣ ਵੀ ਬਹੁਤ ਜ਼ਿਆਦਾ, ਚਲੋ ਪ੍ਰਸ਼ਾਸਨ ਵੀ ਖੜੇ ਆ, ਗੁਰੂ ਸਾਹਿਬ ਕਿਰਪਾ ਕਰਨ। ਨੁਕਸਾਨ ਅੱਗੇ ਤਾਂ ਹੋਇਆ ਹੋਇਆ, ਪਿਛਾਂਹ ਵੀ ਬਹੁਤ ਜ਼ਿਆਦਾ ਹੋ ਜਾਂਦਾ, ਪਰ ਗੁਰੂ ਸਾਹਿਬ ਤੇ ਸੰਗਤ ਬੜੀ ਆ, ਸੰਗਤ ਸੰਯੋਗ ਦੇਣ ਵੀ ਦਈ ਆ ਤੇ ਗੁਰੂ ਸਾਹਿਬ ਕਿਰਪਾ ਕਰਨ, ਜਿਹੜਾ ਬੰਨ ਆ ਛੇਤੀ ਕੰਟਰੋਲ 'ਚ ਹੋ ਜਾਊਗਾ। ਬਾਕੀ ਤੁਹਾਡਾ ਮੀਡੀਆ ਰਾਹੀਂ ਮੈਂ ਬੇਨਤੀ ਕਰਦਾ ਵਾਂ, ਡੀ ਸਾਹਿਬ ਨਾਲ ਵੀ ਗੱਲ ਹੋਈ ਆ ਤੇ ਸੰਗਤ, ਕਿਉਂਕਿ ਸਭ ਤੋਂ ਵੱਡੀ ਸੰਗਤ ਆ ਤੇ ਇਹ ਸੰਗਤ ਦੇ ਸੰਯੋਗ ਨਾਲ ਜਿਹੜਾ ਇਹ ਬੰਨ ਬੰਦ ਹੋਣਾ ਜੀ।
ਕਿੰਨੇ ਏਕੜ ਮਲਕੀਆ ਹੈਗੀ ਸਾਰੀ? ਮੰਨ ਲਓ ਚਲੋ ਰੱਬ ਨਾ ਕਰੇ ਜੇ ਕੁਝ ਘਟਨਾ ਵਾਪਰ।
ਇਹ ਤਾਂ ਭਾਜੀ ਕਾਊਂਟ ਤੋਂ ਕਾਊਂਟਲੈਸ ਹੀ ਆ, ਹਜ਼ਾਰਾਂ ਏਕੜ ਜ਼ਮੀਨ ਆ ਜਿਹੜੇ ਇੱਕ ਠਾਹ ਨੂੰ ਜਦੋਂ ਤੁਰੀ ਗਈ, ਇਹ ਤਾਂ ਆਪਣਾ ਮੀਆਂ ਵਾਲਾ ਖੇਮਕਰਨ ਦੀ ਜ਼ਮੀਨ ਆਉਂਦੀ ਹੈ, ਪਾਣੀ ਇਹ ਬਹੁਤ ਨੁਕਸਾਨਦੇਹ ਕੰਮ ਆ।
ਲੈਣ ਪਹੁੰਚਿਆ, ਕੀ ਹੈ ਸ਼ਵਾਚਨ?
ਵੀਰੇ, ਮੈਂ ਅਸਲ 'ਚ ਜਦੋਂ ਮੈਨੂੰ ਹੁਣੇ ਹੀ ਪਤਾ ਲੱਗਾ, ਮੈਂ ਪਿੰਡਾਂ ਵਿੱਚ ਸੀ ਉਧਰ ਭਿੱਖੀਵਿੰਡ ਏਰੀਏ 'ਚ, ਤੇ ਹੁਣੇ ਸਾਰਾ ਪ੍ਰਸ਼ਾਸਨ ਇੱਥੇ ਆਪਣੇ ਐਸਡੀਐਮ ਸਾਹਿਬ ਵੀ ਆ ਗਏ ਆ, ਸਾਡੇ ਡੀਐਸਪੀ ਭਿੱਖੀਵਿੰਡ ਵੀ ਖੜੇ ਆ, ਐਸਐਸਪੀ ਸਾਹਿਬ ਵੀ ਆ ਰਹੇ, ਸਾਰਾ ਪ੍ਰਸ਼ਾਸਨ ਸਾਡੇ ਆਪਣੇ ਭੈਣਾਂ ਭਰਾਵਾਂ ਦੇ ਅਸੀਂ ਨਾਲ ਆ। ਜਿਹੜੀ ਵੀ ਮਦਦ ਦੇ ਭਰਾ ਜਿਹੜੇ ਜਿਸ ਤਰ੍ਹਾਂ ਭਾਵੇਂ ਤੇਲ ਦੀ ਜਾਂ ਹੋਰ ਵੀ ਜਿਹੜੀ ਵੀ ਸਹੂਲਤ ਪੈਸੇ ਦੀ, ਹਰ ਤਰ੍ਹਾਂ ਮੈਂ ਖੜਾ ਇੱਥੇ ਹਰ ਤਰ੍ਹਾਂ ਹੀ, ਕਿਉਂਕਿ ਸਾਡਾ ਸਾਰਿਆਂ ਦਾ ਸਾਂਝਾ ਮਸਲਾ, ਸਾਰੇ ਹੀ ਸਾਡੇ ਭਰਾ ਵਾ। ਜੇ ਵਿਚਾਰੇ ਪਤਾ ਨਹੀਂ ਪੁੱਤਾਂ ਵਾਂਗੂ ਇਹਨਾਂ ਨੇ ਫਸਲਾਂ ਪਾਲੀਆਂ, ਅੱਜ ਬੜੀਆਂ ਵੱਡੀਆਂ ਆਸਾਂ ਹੁੰਦੀਆਂ ਭੈਣਾਂ ਭਰਾ, ਜਦੋਂ ਅਸੀਂ ਫਸਲ ਬੀਜਦੇ ਹਾਂ ਜਾਂ ਝੋਨਾ ਲਾਉਂਦੇ ਹਾਂ, ਤੇ ਵਿਚਾਰਿਆਂ ਦੀਆਂ ਆਸਾਂ ਨੂੰ ਜਿਹੜਾ ਬੂਰ ਪੈਣਾ ਸੀ ਉਹਦਾ ਉਲਟਾ ਜੋ ਤੇ ਪਾਣੀ ਫਿਰ ਰਿਹਾ। ਪਰ ਮੈਨੂੰ ਲੱਗਦਾ ਵੀ ਬੜੀ ਹਿੰਮਤ ਨਾਲ ਲਾਗੇ ਲਾਗੇ ਪਿੰਡਾਂ ਦੇ ਲੋਕ, ਮਹਿਦੀਪੁਰ ਦੀ ਸਾਰੀ ਸੰਗਤ ਜਿੱਦਾਂ ਲੱਗੇ ਡਟੇ ਹੋਏ ਆ, ਇਹ ਜਿਹੜਾ ਵਾ ਮੈਨੂੰ ਲੱਗਦਾ ਪਰਮਾਤਮਾ ਕਿਰਪਾ ਕਰੂਗਾ, ਇਹ ਬੰਨ ਨੂੰ ਜਿਹੜਾ ਵਾ ਬੰਨ ਲਿਆ ਜਾਊਗਾ। ਤਗੜੇ ਹੋ ਕੇ ਲੱਗੇ ਹੋਏ ਸਾਰੇ ਪਿੰਡ ਦੇ।
ਕਿਹੜੀ ਕਿਹੜੀ ਮਦਦ ਪਹੁੰਚੀ ਹੈ ਹੁਣ ਤੱਕ ਜੀ, ਦੱਸੋ।
ਮਦਦ ਵੀਰੇ ਹੁਣ ਤੱਕ ਤਾਂ ਜੇ ਤੇਲ ਦੀ ਗੱਲ ਕੀਤੀ, ਤੇਲ ਦੇ ਰਹੇ, ਡੀਜ਼ਲ ਦੇ ਰਹੇ ਆ, ਜਿਹੜੇ ਮਸ਼ੀਨਾਂ ਦੇ ਜੋ ਵੀ ਖਰਚਾ ਹੋਊਗਾ ਉਹ ਸਰਕਾਰ ਚੱਕੂਗੀ। ਇਹਨਾਂ ਭੈਣਾਂ ਭਰਾਵਾਂ ਦਾ ਕੋਈ ਖਰਚ ਨਹੀਂ ਇੱਥੇ ਲਾਉਣ ਦੇਵਾਂਗੇ ਅਸੀਂ, ਹਰ ਸੰਭਵ ਜਿਹੜੀ ਮਦਦ ਇੱਥੇ ਕਰਾਂਗੇ।
ਜੀ ਸਰਪੰਚ ਸਾਹਿਬ, ਇਹ ਨਾ ਬੜੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਆ ਪਿੰਡ ਮੀਆਂਵਾਲ।
ਸਾਡੇ ਪਿੰਡ ਦਾ ਜੀ 100 ਕਰੋੜ ਦਾ ਨੁਕਸਾਨ ਹੋ ਜਾਵੇਗਾ ਜੇਕਰ ਇਹ ਬੰਨ ਦੀ ਮੁਰੰਮਤ ਨਾ ਹੋ ਸਕੀ ਜਾਂ ਬੰਦ ਬੰਨ੍ਹਿਆ ਨਾ ਗਿਆ। ਨੌਜਵਾਨ ਜਿਨ੍ਹਾਂ ਦੀ ਮੈਂ ਦੇਣ ਨਹੀਂ ਦੇ ਸਕਦਾ, ਉਹ ਵਿੱਚ ਪਾਣੀ ਦੇ ਬਹੁਤ ਗੰਦੇ ਪਾਣੀ ਦੇ ਵਿੱਚ ਆਪਣਾ ਫਸਲ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ। 100 ਕਰੋੜ ਦਾ ਝੋਨਾ ਹੈ, 7-8 ਕਰੋੜ ਦਾ ਤਾਰਬੰਦੀ ਤੋਂ ਅਗਲੇ ਪਾਸੇ ਮਾਰਿਆ ਗਿਆ ਹੈ। ਪ੍ਰਸ਼ਾਸਨ ਨੂੰ ਕਹਿੰਦੇ ਵੀ ਰਹੇ ਆ, ਤਹਿਸੀਲਦਾਰ ਸਾਹਿਬ ਆਏ ਸੀ ਪਰ ਕੋਈ ਗੱਲ ਨਹੀਂ ਬਣ ਰਹੀ ਜੀ। ਚਾਰ ਚਫੇਰੇ ਬੇਵਸੀ ਹੋ ਗਈ ਆ ਉਹਨਾਂ ਦੀ ਵੀ। ਹੁਣ ਬੇਨਤੀ ਇਸ ਤਰ੍ਹਾਂ ਵੀ ਅਸੀਂ ਬੰਨ੍ਹ ਦੇ ਉੱਤੇ ਮਿੱਟੀ ਪਾਉਣ ਦੀ ਬੇਨਤੀ ਕਰਦੇ ਹਾਂ, ਦਵਾ ਤੋਂ ਦਵਾ ਬਾਰਿਸ਼ ਖਤਮ ਹੋ ਜਾਂਦੀ ਹੈ ਤੇ ਸਾਡੇ ਬੰਨ੍ਹ ਦੇ ਉੱਤੇ 2-2 4-4 ਫੁੱਟ ਮਿੱਟੀ ਪਾਈ ਜਾਵੇ, ਕਿਉਂਕਿ ਤਾਰਾਂ ਦਾ ਠੇਕਾ ਹੋ ਚੁੱਕਾ, ਉੱਥੇ ਜਾਲੀ ਲੱਗਣ ਦੇ ਵਾਸਤੇ ਉਹ ਬੰਨ੍ਹ ਦੇ ਨਾਲੋਂ ਮਿੱਟੀ ਪੁੱਟ ਕੇ ਜਾਲੀ ਨਾਲ ਲਾ ਦਿੱਤੀ। ਇਸ ਕਰਕੇ ਸਾਡਾ ਜਿਹੜਾ ਨੁਕਸਾਨ ਹੋ ਰਿਹਾ, ਬੰਨ੍ਹ ਕਾਫੀ ਟੁੱਟ ਚੁੱਕਾ। ਮੈਂ ਹੁਣ ਦਾਸ ਰਾਮ ਸਿੰਘ, ਸਾਬਕਾ ਚੇਅਰਮੈਨ ਮਹਿਦੀਪੁਰ, ਮੈਂ 50 ਪੇਟੀਆਂ ਪਾਣੀ ਦੀ ਸੇਵਾ ਕੀਤੀ ਆ, ਹੋਰ ਵੀ ਬੰਦੇ ਬਹੁਤ ਸੇਵਾ ਕਰ ਰਹੇ ਨੇ। ਹੁਣ ਇਹ ਸਾਡਾ ਜਦੋਜਹਿਦ ਬਹੁਤ ਚੱਲ ਰਹੀ ਆ। ਇਹ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਖਤਮ ਹੁੰਦਿਆਂ ਹੀ ਬਾਰਿਸ਼ ਜਾਂ ਪਾਣੀ ਜਦੋਂ ਲਹਿ ਜਾਵੇਗਾ, ਸਾਡੇ ਬੰਨ੍ਹ ਦੇ ਉੱਤੇ 4-4 ਫੁੱਟ ਮਿੱਟੀ ਪਵਾਈ ਜਾਵੇ।
ਕੋਈ ਪ੍ਰਸ਼ਾਸਨ ਅਧਿਕਾਰੀ ਪਹੁੰਚਿਆ ਵਾ ਮੌਕੇ ਤੇ? ਬੰਨ ਦਾ ਪਾੜ ਤਾਂ ਕਾਫੀ 20 ਤੋਂ 25 ਫੁੱਟ ਹੈਗਾ ਵਾ ਜ਼ਿਆਦਾ ਹੀ।
ਨਾਇਬ ਤਹਿਸੀਲਦਾਰ, ਸਿਆਸੀ ਪਾਰਟੀਆਂ ਦੇ ਸਾਰੇ ਆਗੂ ਪਹੁੰਚੇ ਨੇ। ਨਾਇਬ ਤਹਿਸੀਲਦਾਰ ਸਾਹਿਬ ਇੱਥੇ ਪਹੁੰਚੇ ਸੀ, ਪਰ ਕੋਈ ਸਰਕਾਰ ਵੱਲੋਂ ਜਿਹੜਾ ਹੈ ਉਹ ਬੇਵਸੀ ਹੋਣ ਦੇ ਕਾਰਨ ਪ੍ਰਬੰਧ ਨਹੀਂ ਕੀਤਾ ਗਿਆ।
ਹਾਂਜੀ ਤਹਿਸੀਲਦਾਰ ਸਾਹਿਬ, ਕੀ ਕਹਿਣਾ ਜਿਹੜਾ ਮੰਦਭਾਗੀ ਘਟਨਾ ਵਾ ਮੀਆਂਵਾਲ ਦੇ ਵਿੱਚ ਬੰਨ ਟੁੱਟਿਆ ਹੈਗਾ ਜੀ, ਕੀ ਕਹਿਣਾ?
ਉਰੇ ਆਈ ਯਾਰ ਮੜਾ ਇੱਥੋਂ ਫੜੀ ਮੜਾ।
ਇਹ ਜੀ ਆਪਾਂ ਰੋਜ਼ ਹੀ ਆਪਾਂ ਤਕਰੀਬਨ ਸਾਡਾ ਰੋਜ਼ ਹੀ ਇੱਕ ਸਵੇਰੇ ਸ਼ਾਮ ਫੇਰਾ ਲੱਗ ਰਿਹਾ ਸੀਗਾ, ਸਮੇਤ ਆਪਣਾ ਰੈਵਨਿਊ ਸਟਾਫ, ਪਟਵਾਰੀ, ਕਾਨੂੰਗੋ, ਸਾਰੇ ਆਪਾਂ ਇੱਥੇ ਰੋਜ਼ ਹੀ ਫੇਰਾ ਮਾਰਦੇ ਹਾਂ ਤਕਰੀਬਨ। ਤੇ ਕੱਲ੍ਹ ਦਾ ਇਹੀ ਇਹ ਕਮਜ਼ੋਰ ਜਿਹਾ ਪਿਆ ਸੀ ਬੰਦ, ਇੱਥੋਂ ਥੋੜ੍ਹਾ ਕੱਲ੍ਹ ਜ਼ਿਆਦਾ ਪ੍ਰੈਸ਼ਰ ਜਦੋਂ ਪਾਣੀ ਦਾ ਪਿਆ ਵਾ ਤੇ ਅੱਜ ਸਵੇਰੇ ਟੁੱਟ ਗਿਆ।
ਕਿਹੜੀ ਕਿਹੜੀ ਮਦਦ ਪਹੁੰਚੀ ਹੈ ਮਲਕੀ ਇਹਨਾਂ ਤੱਕ ਜੇ ਸਰਕਾਰ ਦੀ?
ਮਦਦ ਜੀ ਇਹ ਪਿੰਡ ਵਾਸੀ ਆਪਣਾ ਵਸਨੀਕ ਸਾਰੇ ਆਪਣੇ ਇਕੱਠੇ ਹੋਏ ਆ ਜੇ ਤੋੜੇ ਆ ਆਪਣਾ ਮੰਗਾਏ ਆ, ਤੋੜੇ ਪਾਣੀ ਦਾ ਇੰਤਜ਼ਾਮ ਕੀਤਾ ਵਾ, ਬਾਕੀ ਪੀਣ ਵਾਲਾ ਪਾਣੀ ਹੈ ਉਹ ਸੰਗਤ ਨੂੰ ਦੇ ਰਹੇ ਜੀ।
ਹਾਂਜੀ, ਪਾਣੀ ਪੀਣ ਵਾਲਾ। ਹਾਂਜੀ,
ਬਾਕੀ ਅੱਧਾ ਕੁ ਪੂਰਿਆ ਗਿਆ ਪਾੜ।
ਨਹੀਂ ਤਹਿਸੀਲਦਾਰ ਸਾਹਿਬ ਵੇਖ ਕੇ ਆਇਆ, ਬੰਨ ਜਿਹੜਾ ਉਹ ਵਾਧਾ ਜਾ ਰਿਹਾ, ਪੂਰਾ ਨਹੀਂ ਲੱਗਿਆ, ਅਸੀਂ ਵੇਖ ਕੇ ਆਏ ਮੌਕੇ ਤੇ।
ਨਹੀਂ ਆ ਵੇਖ ਰਹੀ ਜੀ ਉੱਥੇ ਲੱਗੀ ਸੰਗਤ ਹੈ ਜੀ ਕਾਫੀ ਪੂਰਤਾ ਲੱਗੇ ਆ, ਟਾਈਮ ਲੱਗੂਗਾ ਥੋੜ੍ਹਾ ਜਿਹਾ। ਹਾਂ,
ਸਰ, ਜਿਸ ਤਰ੍ਹਾਂ ਕਿ ਇਹਨਾਂ ਦੀ ਕਾਫੀ ਜਿਹੜੀ ਹੈ ਜ਼ਮੀਨ ਆ ਜਿਹੜੀ ਸਾਰੀ ਪ੍ਰਭਾਵਿਤ ਹੋ ਗਈ ਆ ਜਿਹੜੀ ਪਾਣੀ ਦੇ ਨਾਲ, ਤੇ ਉਹਦਾ ਕੀ ਮੁਆਵਜ਼ਾ ਇਹਨਾਂ ਨੂੰ ਦਿੱਤਾ ਜਾਊ ਸਰਕਾਰ ਵੱਲੋਂ?
ਉਹ ਸਰਕਾਰ ਵੱਲੋਂ ਸਪੈਸ਼ਲ ਗਰਦੌਰੀ ਦਾ ਦਿੱਤਾ ਔਡਰ, ਜਦੋਂ ਅਸੈਸਮੈਂਟ ਆਪਾਂ ਕਰਾਂਗੇ, ਜਿੱਦਾਂ ਕੋਈ ਜੋ ਹੋਊਗਾ ਸਰਕਾਰ ਦੇ ਨਿਰਦੇਸ਼ ਉਹਨਾਂ ਕਰਾਂਗੇ ਪਾਲਣ।
Thank you.
ਧੰਨਵਾਦ।
ਹਾਂ, ਡੇਲੀ ਰਿਪੋਰਟਾਂ ਜਾ ਰਹੀਆਂ ਦੀਆਂ।
ਠੀਕ ਹੈ, ਠੀਕ, ਧੰਨਵਾਦ।